ਮਾਪੇ ਕਿੰਨੀਆਂ ਮੁਸ਼ਕਲਾਂ ਨਾਲ ਬੱਚਿਆਂ ਨੂੰ ਪਾਲਦੇ ਹਨ। ਮਾਪੇ ਬਣਨਾ ਕੋਈ ਆਸਾਨ ਕੰਮ ਨਹੀਂ ਹੈ। ਮਾਪੇ ਬਣਨਾ ਕੋਈ ਇੱਕ ਦਿਨ ਦਾ ਕੰਮ ਨਹੀਂ ਹੁੰਦਾ। ਇਹ ਇੱਕ ਐਸਾ ਸਫ਼ਰ ਹੈ ਜੋ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ ਅਤੇ ਮਾਪਿਆਂ ਦੀ ਆਖਰੀ ਸਾਹ ਤੱਕ ਚੱਲਦਾ ਰਹਿੰਦਾ ਹੈ। ਮਾਂ ਜਦੋਂ ਬੱਚੇ ਨੂੰ ਆਪਣੀ ਕੁੱਖ ਵਿੱਚ ਰੱਖਦੀ ਹੈ ਤਾਂ ਉਸੇ ਦਿਨ ਤੋਂ ਹੀ ਮਾਂ ਆਪਣੇ ਆਪ ਨੂੰ ਭੁੱਲ ਜਾਂਦੀ ਹੈ। ਉਹ ਕੀ ਖਾਂਦੀ ਹੈ, ਕਿਵੇਂ ਸੌਂਦੀ ਹੈ, ਕਿਵੇਂ ਚੱਲਦੀ ਹੈ, ਹਰ ਚੀਜ਼ ਸਿਰਫ ਬੱਚੇ ਲਈ ਹੀ ਹੁੰਦੀ ਹੈ। ਪਿਓ ਵੀ ਚੁੱਪਚਾਪ ਬੱਚੇ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਚੁੱਕ ਲੈਂਦਾ ਹੈ। ਪਿਓ ਬਾਹਰੋਂ ਸਖਤ ਦਿਖਾਈ ਦੇ ਸਕਦਾ ਹੈ, ਪਰ ਅੰਦਰੋਂ ਉਹ ਹਰ ਰੋਜ਼ ਇਹੀ ਸੋਚਦਾ ਹੈ ਕਿ ਮੇਰਾ ਬੱਚਾ ਕਦੀ ਕਿਸੇ ਚੀਜ਼ ਲਈ ਨਾ ਤਰਸੇ। ਜਨਮ ਤੋਂ ਬਾਅਦ ਬੱਚੇ ਦੀ ਸੰਭਾਲ ਹੋਰ ਵੀ ਮੁਸ਼ਕਲ ਹੋ ਜਾਂਦੀ ਹੈ। ਬੱਚਾ ਜਦੋਂ ਜਨਮ ਲੈਂਦਾ ਹੈ ਤਦ ਹੀ ਮਾਪਿਆਂ ਦੀ ਨੀਂਦ ਖਤਮ ਹੋ ਜਾਂਦੀ ਹੈ, ਪਰ ਚਿੰਤਾ ਵੱਧ ਜਾਂਦੀ ਹੈ। ਰਾਤ ਨੂੰ ਬੱਚਾ ਰੋਂਦਾ ਹੈ, ਮਾਂ ਬਿਨਾਂ ਥੱਕੇ ਉਸਨੂੰ ਚੁੱਕ ਲੈਂਦੀ ਹੈ, ਸਾਰੀ ਰਾਤ ਜਾਗਦੀ ਰਹਿੰਦੀ ਹੈ। ਪਿਓ ਘੜੀ ਵੱਲ ਵੇਖਦਾ ਹੈ, ਸਵੇਰ ਹੋ ਰਹੀ ਹੈ। ਪਿਓ ਵੀ ਮਾਂ ਦੇ ਨਾਲ ਬਰਾਬਰ ਦਾ ਹੀ ਸਾਥ ਦਿੰਦਾ ਹੈ ਅਤੇ ਫਿਰ ਇਹ ਵੀ ਸੋਚਦਾ ਹੈ ਕਿ ਕੰਮ 'ਤੇ ਵੀ ਜਾਣਾ ਹੈ। ਮਾਪੇ ਕਦੀ ਵੀ ਆਪਣੀ ਥਕਾਵਟ ਨਹੀਂ ਦਿਖਾਉਂਦੇ। ਉਹ ਜਾਣਦੇ ਹਨ ਕਿ ਇਸ ਵੇਲੇ ਬੱਚੇ ਨੂੰ ਮਾਂ ਅਤੇ ਪਿਓ ਦੋਨਾਂ ਦੇ ਸਹਾਰੇ ਦੀ ਲੋੜ ਹੈ। ਫਿਰ ਬੱਚਿਆਂ ਦੀ ਸੰਭਾਲ ਦਾ ਸਭ ਤੋਂ ਵੱਡਾ ਹਿੱਸਾ ਬੱਚੇ ਦੀ ਸਿਹਤ ਹੁੰਦੀ ਹੈ। ਮਾਪੇ ਸੋਚਦੇ ਹਨ ਬੱਚਾ ਸਮੇਂ 'ਤੇ ਖਾਵੇ ਪੀਵੇ, ਸਾਫ਼ ਸੁਥਰਾ ਰਹੇ, ਕੋਈ ਬਿਮਾਰੀ ਨਾ ਲੱਗ ਜਾਏ, ਤੰਦਰੁਸਤ ਰਹੇ। ਬੱਚਾ ਜਦੋਂ ਬਿਮਾਰ ਹੁੰਦਾ ਹੈ ਤਾਂ ਮਾਂ ਰਾਤਾਂ ਜਾਗਦੀ ਹੈ, ਪਿਓ ਡਾਕਟਰਾਂ ਦੇ ਚੱਕਰ ਲਗਾਉਂਦਾ ਹੈ। ਕਈ ਵਾਰ ਦਵਾਈਆਂ ਇੰਨੀਆਂ ਮਹਿੰਗੀਆਂ ਹੁੰਦੀਆਂ ਹਨ, ਪਰ ਮਾਪੇ ਕਦੀ ਨਹੀਂ ਸੋਚਦੇ। ਉਹ ਸਿਰਫ ਇਹੀ ਸੋਚਦੇ ਹਨ ਕਿ ਬੱਚਾ ਠੀਕ ਹੋ ਜਾਵੇ। ਮਾਪਿਆਂ ਦੀ ਛਾਂ ਹੇਠਾਂ ਬੱਚਾ ਸੁਰੱਖਿਅਤ ਰਹਿੰਦਾ ਹੈ। ਮਾਪੇ ਬੱਚਿਆਂ ਲਈ ਇੱਕ ਅਦ੍ਰਿਸ਼ ਛਾਂ ਬਣ ਜਾਂਦੇ ਹਨ। ਮਾਪੇ ਬੱਚਿਆਂ ਨੂੰ ਗਲਤ ਰਾਹ ਤੋਂ ਬਚਾਉਂਦੇ ਹਨ, ਮਾੜੀ ਸੰਗਤ ਤੋਂ ਦੂਰ ਰੱਖਦੇ ਹਨ, ਬੱਚੇ ਨੂੰ ਆਉਣ ਵਾਲੇ ਖਤਰੇ ਤੋਂ ਪਹਿਲਾਂ ਹੀ ਮਹਿਸੂਸ ਕਰਨ ਲੱਗਦੇ ਹਨ। ਪਰ ਕਈ ਵਾਰੀ ਬੱਚਿਆਂ ਨੂੰ ਲੱਗਦਾ ਹੈ ਕਿ ਸਾਡੇ ਮਾਪੇ ਸਾਨੂੰ ਬਹੁਤ ਟੋਕਦੇ ਆ। ਉਹ ਟੋਕਦੇ ਨਹੀਂ ਹੁੰਦੇ, ਅਸਲ ਵਿੱਚ ਮਾਪੇ ਡਰਦੇ ਹੁੰਦੇ ਹਨ। ਮਾਪੇ ਇਸ ਲਈ ਡਰਦੇ ਹਨ ਕਿ ਬੱਚਾ ਕਿਤੇ ਜ਼ਿੰਦਗੀ 'ਚ ਕੋਈ ਠੋਕਰ ਨਾ ਖਾ ਲਵੇ। ਮਾਪਿਆਂ ਦੀ ਬੱਚਿਆਂ ਦੀ ਸੰਭਾਲ ਸਿਰਫ ਸਰੀਰ ਤੱਕ ਨਹੀਂ ਹੁੰਦੀ, ਮਾਪੇ ਬੱਚੇ ਦੇ ਦਿਲ ਦੀ ਵੀ ਸੰਭਾਲ ਕਰਦੇ ਹਨ। ਜਦੋਂ ਬੱਚਾ ਡਰਦਾ ਹੈ ਤਾਂ ਮਾਂ ਉਸਨੂੰ ਇੱਕਦਮ ਗਲੇ ਲਗਾ ਲੈਂਦੀ ਹੈ। ਜਦੋਂ ਬੱਚਾ ਜ਼ਿੰਦਗੀ ਦੇ ਕਿਸੇ ਵੀ ਖੇਤਰ 'ਚ ਹਾਰਦਾ ਹੈ ਤਾਂ ਪਿਓ ਕਹਿ ਦਿੰਦਾ, ਕੋਈ ਗੱਲ ਨਹੀਂ, ਮੈਂ ਨਾਲ ਆ ਨਾ, ਦੁਬਾਰਾ ਕੋਸ਼ਿਸ਼ ਕਰਾਂਗੇ।
ਮਾਪੇ ਬੱਚਿਆਂ ਨੂੰ ਰੋਣਾ ਵੀ ਸਿਖਾਉਂਦੇ ਹਨ ਅਤੇ ਹੱਸ ਕੇ ਅੱਗੇ ਕਿਵੇਂ ਵਧਣਾ ਹੈ, ਇਹ ਵੀ ਮਾਪੇ ਸਿਖਾਉਂਦੇ ਹਨ। ਜਦੋਂ ਬੱਚੇ ਸਕੂਲ ਜਾਣਾ ਸ਼ੁਰੂ ਕਰ ਦਿੰਦੇ ਹਨ ਤਾਂ ਮਾਪੇ ਸਿਰਫ ਬੱਚਿਆਂ ਦੇ ਸਕੂਲ ਦੀ ਫੀਸ ਹੀ ਨਹੀਂ ਭਰਦੇ, ਉਹਨਾਂ ਨੂੰ ਕਿਤਾਬਾਂ ਹੀ ਨਹੀਂ ਲੈ ਕੇ ਦਿੰਦੇ, ਉਹਨਾਂ ਦੇ ਵਰਦੀਆਂ ਦਾ ਖਰਚਾ ਹੀ ਨਹੀਂ ਉਠਾਉਂਦੇ, ਉਹਨਾਂ ਦੀ ਟਿਊਸ਼ਨਾਂ ਦੀਆਂ ਫੀਸਾਂ ਦਾ ਹੀ ਬੋਝ ਨਹੀਂ ਚੁੱਕਦੇ, ਸਗੋਂ ਉਹ ਬੱਚੇ ਨੂੰ ਸੱਚ ਬੋਲਣਾ, ਮਿਹਨਤ ਕਰਨੀ, ਦੂਜਿਆਂ ਦੀ ਇੱਜ਼ਤ ਕਰਨੀ, ਵੱਡਿਆਂ ਦੀ ਇੱਜ਼ਤ ਕਰਨੀ, ਛੋਟਿਆਂ ਨਾਲ ਪਿਆਰ ਕਰਨਾ, ਇਹ ਸਾਰੇ ਸੰਸਕਾਰ ਵੀ ਮਾਪੇ ਹੀ ਸਿਖਾਉਂਦੇ ਹਨ। ਇਹ ਮਾਪਿਆਂ ਦੀ ਰੋਜ਼ਾਨਾ ਦੀ ਮਿਹਨਤ ਹੁੰਦੀ ਹੈ ਕਿ ਬੱਚੇ ਨੂੰ ਡੇਲੀ ਕੋਈ ਨਾ ਕੋਈ ਚੰਗੀ ਚੀਜ਼ ਬੱਚੇ ਪੇਰੈਂਟਸ ਸਿਖਾਉਂਦੇ ਹੀ ਰਹਿੰਦੇ ਹਨ। ਕਈ ਵਾਰੀ ਜਦੋਂ ਮਾਪੇ ਬੱਚਿਆਂ ਨੂੰ ਡਾਂਟਦੇ ਹਨ ਤਾਂ ਬੱਚੇ ਮਾਪਿਆਂ ਨੂੰ ਨਫ਼ਰਤ ਕਰਨ ਲੱਗ ਪੈਂਦੇ ਹਨ। ਉਹ ਸੋਚਦੇ ਹਨ ਕਿ ਮਾਪੇ ਸ਼ਾਇਦ ਸਾਨੂੰ ਪਿਆਰ ਨਹੀਂ ਕਰਦੇ, ਪਰ ਉਹ ਇਹ ਨਹੀਂ ਜਾਣਦੇ ਕਿ ਇਹ ਡਾਂਟ ਮਾਪਿਆਂ ਦੀ ਚਿੰਤਾ ਹੈ, ਮਾਪਿਆਂ ਦਾ ਗੁੱਸਾ ਨਹੀਂ ਹੈ। ਮਾਪਿਆਂ ਨੂੰ ਕਈ ਵਾਰੀ ਸਖਤ ਬਣਨਾ ਪੈਂਦਾ ਹੈ ਬੱਚਿਆਂ ਦੀ ਭਲਾਈ ਵਾਸਤੇ, ਪਰ ਮਾਪੇ ਹਮੇਸ਼ਾ ਦਿਲੋਂ ਨਰਮ ਹੀ ਰਹਿੰਦੇ ਹਨ। ਬੱਚਿਆਂ ਲਈ ਮਾਪੇ ਅਕਸਰ ਆਪਣੀਆਂ ਖਾਹਿਸ਼ਾਂ ਕੁਰਬਾਨ ਕਰਦੇ ਹਨ। ਉਹ ਆਪਣੇ ਸੁਪਨੇ ਭੁੱਲ ਦਿੰਦੇ ਭੁੱਲ ਜਾਂਦੇ ਹਨ। ਉਹ ਆਪਣੇ ਸੁਪਨੇ ਛੱਡ ਦਿੰਦੇ ਹਨ, ਆਪਣੀ ਪਸੰਦ ਨੂੰ ਖਤਮ ਕਰ ਦਿੰਦੇ ਹਨ, ਆਪਣੀ ਖੁਸ਼ੀ ਨੂੰ ਤਿਆਗ ਦਿੰਦੇ ਹਨ, ਸਿਰਫ ਅਤੇ ਸਿਰਫ ਬੱਚਿਆਂ ਦੀ ਖਾਤਰ, ਤਾਂ ਕਿ ਉਹਨਾਂ ਦਾ ਬੱਚਾ ਵਧੀਆ ਜੀਵਨ ਜੀ ਕਰ ਜੀ ਸਕੇ। ਮਾਪੇ ਕਦੀ ਵੀ ਇਸ ਚੀਜ਼ ਦਾ ਹਿਸਾਬ ਨਹੀਂ ਰੱਖਦੇ ਕਿ ਉਹਨਾਂ ਨੇ ਬੱਚਿਆਂ 'ਤੇ ਕੀ ਖਰਚਾ ਕੀਤਾ। ਮਾਪੇ ਕਦੀ ਨਹੀਂ ਕਹਿੰਦੇ ਅਸੀਂ ਤੇਰੇ ਲਈ ਇਹ ਕੀਤਾ ਜਾਂ ਅਸੀਂ ਤੇਰੇ ਲਈ ਉਹ ਕੀਤਾ, ਕਿਉਂਕਿ ਮਾਪਿਆਂ ਦਾ ਪਿਆਰ ਪੈਸੇ ਕੈ ਪੈਸੇ ਦਾ ਹਿਸਾਬ ਕਿਤਾਬ ਨਹੀਂ ਰੱਖਦਾ। ਮਾਪੇ ਬਿਨਾਂ ਕਿਸੇ ਉਮੀਦ ਦੇ ਆਪਣੇ ਬੱਚੇ ਨੂੰ ਪਿਆਰ ਕਰਦੇ ਹਨ, ਆਪਣੇ ਬੱਚਿਆਂ ਦੇ ਖਰਚੇ ਕਰਦੇ ਹਨ, ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਸਵਾਰਦੇ ਹਨ। ਪਰ ਇਸ ਦੇ ਬਦਲੇ ਮਾਪੇ ਆਪਣੇ ਬੱਚਿਆਂ ਕੋਲੋਂ ਕੁਝ ਨਹੀਂ ਮੰਗਦੇ, ਨਾ ਕੋਈ ਪੈਸਾ ਮੰਗਦੇ ਹਨ, ਨਾ ਕੋਈ ਸ਼ੋਹਰਤ ਮੰਗਦੇ ਹਨ, ਨਾ ਕਿਸੇ ਵੀ ਚੀਜ਼ ਦਾ ਉਹ ਹਿਸਾਬ ਕਿਤਾਬ ਨਹੀਂ ਮੰਗਦੇ। ਮਾਪੇ ਤਾਂ ਬਸ ਇਹੀ ਚਾਹੁੰਦੇ ਹਨ ਕਿ ਬੱਚਾ ਖੁਸ਼ ਰਹੇ, ਸੁਰੱਖਿਅਤ ਰਹੇ ਅਤੇ ਜ਼ਿੰਦਗੀ ਦੇ ਸਹੀ ਮਾਰਗ 'ਤੇ ਚੱਲਦਾ ਰਹੇ। ਸੋ ਬੱਚਿਆਂ ਨੂੰ ਵੀ ਮਾਪਿਆਂ ਦੀ ਸੰਭਾਲ ਕਰਨੀ ਚਾਹੀਦੀ ਹੈ। ਮਾਪੇ ਉਹ ਛਾਂ ਹਨ ਜੋ ਧੁੱਪ ਵਿੱਚ ਵੀ ਕਦੀ ਬੱਚਿਆਂ ਦਾ ਸਾਥ ਨਹੀਂ ਛੱਡਦੇ। ਇਸ ਲਈ ਮਾਪੇ ਤੁਹਾਡੇ ਨਾਲ ਹਨ ਤਾਂ ਉਹਨਾਂ ਦੀ ਕਦਰ ਕਰੋ, ਕਿਉਂਕਿ ਇਹ ਮਾਪੇ, ਇਹਨਾਂ ਮਾਪਿਆਂ ਦਾ ਪਿਆਰ ਜ਼ਿੰਦਗੀ 'ਚ, ਇਸ ਦੁਨੀਆ 'ਚ ਦੁਬਾਰਾ ਕਦੀ ਨਹੀਂ ਮਿਲਦਾ।